ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ, ਸਤਿਗੁਰੂ ਨੇ ਜਦ ਤਕਰੀਬਨ 40 ਦਿਨ ਸਤਿਗੁਰੂ ਜੀ ਇਸ ਕਿਲੇ ਦੇ ਅੰਦਰ ਨਜ਼ਰਬੰਦ ਰਹਿੰਦੇ ਨੇ, ਤੇ ਉਸ ਸਮੇਂ ਕੁਦਰਤ ਦਾ ਇੱਕ ਅਜਿਹਾ ਭਾਣਾ ਵਾਪਰਿਆ ਕਿ ਜਹਾਂਗੀਰ ਬਾਦਸ਼ਾਹ, ਗਿਆਨੀ ਗਿਆਨ ਸਿੰਘ ਤਵਾਰੀਖ ਖਾਲਸਾ ਦੇ ਵਿੱਚ ਲਿਖਦੇ ਹੈ ਕਿ ਜਹਾਂਗੀਰ ਬਾਦਸ਼ਾਹ ਨੂੰ ਰਾਤ ਵੇਲੇ ਭਿਆਨਕ ਸੁਪਨੇ ਆਉਣੇ, ਜਿਸ ਤਰ੍ਹਾਂ ਸਰੀਰ ਦਬ ਜਾਣਾ, ਭਿਆਨਕ ਸੁਪਨੇ ਆਉਣੇ, ਰਾਤ ਨੂੰ ਡਰ ਆਉਣ ਲੱਗਾ ਤੇ ਉਹਨੇ ਆਪਣੇ ਵੈਦਾਂ ਨੂੰ ਬੁਲਾਇਆ। ਵੈਦਾਂ ਨੇ ਇਲਾਜ ਕਰਨ ਦਾ ਯਤਨ ਕੀਤਾ। ਸਾੜ ਸਤੀ ਭਿਆਨਕ ਬਿਮਾਰੀ ਦੇ ਨਾਲ ਜਹਾਂਗੀਰ ਬਾਦਸ਼ਾਹ ਜੂਝਣ ਲੱਗਾ। ਉਹਦਾ ਇਲਾਜ ਨਾ ਕਰ ਸਕੇ ਸਾਰੇ ਵੈਦ। ਅਖੀਰ ਨੂੰ ਲਾਹੌਰ ਦੇ ਰਹਿਣ ਵਾਲੇ ਦੋ ਧਰਮੀ ਇਨਸਾਨ ਜਲਾਲਦੀਨ ਕਾਜੀ ਅਤੇ ਸਾਈਂ ਮੀਆਂ ਮੀਰ ਜੀ ਨੂੰ ਜਹਾਂਗੀਰ ਬਾਦਸ਼ਾਹ ਕੋਲ ਬੁਲਾਉਂਦਾ ਹੈ। ਕੋਲ ਬੁਲਾ ਕੇ ਕਹਿਣ ਲੱਗਾ, ਸਾਈਂ ਜੀ, ਮੇਰੇ ਕੋਲੋਂ ਕਿਹੜੀ ਅਜਿਹੀ ਭੁੱਲ ਹੋਈ ਹੈ ਕਿ ਮੇਰਾ ਸਰੀਰ ਦਿਨੋਂ ਦਿਨ ਖਤਮ ਹੁੰਦਾ ਜਾ ਰਿਹਾ ਹੈ? ਕਿਹੜੇ ਢੰਗ ਦੇ ਨਾਲ ਮੇਰਾ ਇਲਾਜ ਹੋ ਸਕਦਾ ਹੈ? ਮੈਂ ਇਲਾਜ ਤੋਂ ਮੁਕਤੀ ਪ੍ਰਾਪਤ ਕਰ ਸਕਾਂ, ਕਿਹੜਾ ਤਰੀਕਾ ਹੋ ਸਕਦਾ ਹੈ? ਸਾਈਂ ਮੀਆਂ ਮੀਰ ਜੀ ਕਹਿਣ ਲੱਗੇ, ਬਾਦਸ਼ਾਹ, ਤੂੰ ਆਪਣੇ ਇਸ ਗਵਾਲੀਅਰ ਦੇ ਕਿਲੇ ਦੇ ਅੰਦਰ ਇੱਕ ਮਹਾਪੁਰਖ ਬ੍ਰਹਮ ਗਿਆਨੀ ਨੂੰ ਕੈਦ ਕਰਕੇ ਰੱਖਿਆ ਹੋਇਆ ਹੈ। ਤੂੰ 40 ਦਿਨ ਦਾ ਜਪ ਤਪ ਕਰਨ ਤੋਂ ਬਾਅਦ ਉਸ ਬ੍ਰਹਮ ਗਿਆਨੀ ਨੂੰ ਕੈਦ ਵਿੱਚੋਂ ਨਹੀਂ ਕੱਢਿਆ, ਇਸ ਕਰਕੇ ਤੇਰਾ ਇਹ ਸਾੜ ਸਤੀ ਦਾ ਰੋਗ ਵੱਧਦਾ ਜਾ ਰਿਹਾ ਹੈ, ਤੇਰੇ ਸਰੀਰ ਨੂੰ ਦੁੱਖ ਆ ਰਿਹਾ ਹੈ। ਤੇ ਜਹਾਂਗੀਰ ਬਾਦਸ਼ਾਹ ਕਹਿਣ ਲੱਗਾ, ਕਿਹੜਾ ਬ੍ਰਹਮ ਗਿਆਨੀ ਹੈ? ਸੁਖਮਨੀ ਸਾਹਿਬ ਦੀ ਪਾਵਨ ਬਾਣੀ ਦੀ ਤੁਕ ਪੜ੍ਹ ਕੇ ਸਾਈਂ ਮੀਆਂ ਮੀਰ ਜੀ ਕਹਿਣ ਲੱਗੇ, ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮੈਂ ਕਮਲ ਅਲੇਪ। ਉਹ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਨੇ, ਜਿਨ੍ਹਾਂ ਨੂੰ ਤੂੰ ਇਸ ਗਵਾਲੀਅਰ ਦੇ ਕਿਲੇ ਦੇ ਵਿੱਚ ਕੈਦ ਕੀਤਾ ਹੋਇਆ, ਉਹਨਾਂ ਨੂੰ ਰਿਹਾ ਕਰ ਦੇ। ਫਿਰ ਜਹਾਂਗੀਰ ਬਾਦਸ਼ਾਹ ਦਾ ਵਜ਼ੀਰ, ਵਜ਼ੀਰ ਖਾਨ, ਉਹਦੇ ਹੱਥ ਇੱਕ ਚਿੱਠੀ ਲਿਖ ਕੇ ਭੇਜਦਾ ਹੈ। ਜਹਾਂਗੀਰ ਬਾਦਸ਼ਾਹ ਕਹਿਣ ਲੱਗਾ ਕਿ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਨੂੰ ਰਿਹਾ ਕੀਤਾ ਜਾਂਦਾ ਹੈ, ਸਤਿਗੁਰੂ ਨੂੰ ਕਹੋ ਸਾਡੇ ਇਸ ਦਰਬਾਰ ਦੇ ਅੰਦਰ ਆ ਕੇ ਸਾਨੂੰ ਦਰਸ਼ਨ ਦੇਣ, ਉਹਨਾਂ ਨੂੰ ਰਿਹਾ ਕਰ ਦਿੰਦੇ ਹਾਂ। ਜਦ ਵਜ਼ੀਰ ਖਾਨ ਚਿੱਠੀ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਕੋਲ ਗਵਾਲੀਅਰ ਦੇ ਕਿਲੇ ਵਿੱਚ ਜਾਂਦਾ ਕਿ ਪਾਤਸ਼ਾਹ, ਤੁਹਾਨੂੰ ਰਿਹਾ ਕੀਤਾ ਜਾਂਦਾ ਹੈ ਬਾਦਸ਼ਾਹ ਦੇ ਵੱਲੋਂ, ਗੁਰੂ ਹਰਗੋਬਿੰਦ ਸਾਹਿਬ ਨੇ ਸਾਫ਼ ਇਨਕਾਰ ਕਰ ਦਿੱਤਾ ਵੀ ਅਸੀਂ ਇਕੱਲੇ ਇਸ ਗਵਾਲੀਅਰ ਦੇ ਕਿਲੇ ਵਿੱਚੋਂ ਬਾਹਰ ਨਹੀਂ ਜਾਵਾਂਗੇ, ਜੇ ਜਾਣਗੇ ਤੇ ਇਹ ਰਾਜੇ ਵੀ।